ਅੱਜ ਦਾ ਦੌਰ ਇਦਾਂ ਦਾ ਦੌਰ ਹੈ ਕਿ ਕਿਸੇ ਉੱਪਰ ਵੀ ਕੋਈ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਹੈ। ਕਈ ਵਾਰ ਬੰਦਾ ਕਹਿੰਦਾ ਹੈ ਕਿ ਇਹ ਤਾਂ ਮੇਰਾ ਬੜਾ ਜਿਗਰੀ ਯਾਰ ਹੈ, ਇਹ ਤਾਂ ਮੇਰੇ ਸਾਹਾਂ 'ਚ ਸਾਹ ਲੈਂਦਾ ਹੈ, ਇਹ ਮੇਰੇ ਚਾਚੇ ਦਾ ਮੁੰਡਾ, ਇਹ ਮੇਰੇ ਤਾਏ ਦਾ ਮੁੰਡਾ, ਇੱਥੋਂ ਤੱਕ ਕਿ ਇਹ ਮੇਰਾ ਸਕਾ ਭਰਾ। ਪਰ ਇੱਥੇ ਕਿਸੇ ਉੱਪਰ ਕੋਈ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਕਿ ਕਿਸ ਦੇ ਅੰਦਰ ਕਦੋਂ ਬੇਈਮਾਨੀ ਆ ਜਾਵੇ, ਕੌਣ ਸੱਪ ਬਣ ਕੇ ਤੁਹਾਨੂੰ ਡਸ ਜਾਵੇ, ਕੌਣ ਤੁਹਾਡੀਆਂ ਜੜ੍ਹਾਂ ਨੂੰ ਹੀ ਦਾਤੀ ਪਾ ਲਵੇ। ਇੱਥੇ ਕਿਸੇ ਦਾ ਕੋਈ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਇਸ ਲਈ ਹਮੇਸ਼ਾ ਸਤਰਕ ਰਹੋ, ਚੁਸਤ ਰਹੋ, ਜਾਗਦੇ ਰਹੋ, ਫੇਰ ਹੀ ਬੰਦਾ ਇਹਨਾਂ ਚੀਜ਼ਾਂ ਤੋਂ ਬਚ ਸਕਦਾ, ਨਹੀਂ ਤਾਂ ਫੇਰ ਇੱਥੇ ਕਿਸੇ ਦਾ ਕੋਈ ਵੀ ਵਸਾਹ ਨਹੀਂ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਚਾਚੇ ਦੇ ਮੁੰਡੇ ਨੇ ਆਪਣੇ ਤਾਏ ਦੇ ਮੁੰਡੇ ਦੇ ਨਾਲ ਉਹ ਕੀਤਾ ਜਿਸ ਬਾਰੇ ਕੋਈ ਸੋਚ ਵੀ ਨਹੀਂ ਸਕਦਾ ਕਿ ਐਦਾਂ ਵੀ ਹੋ ਸਕਦਾ ਹੈ। ਪਰ ਜਦੋਂ ਫਿਰ ਇਹ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ, ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਵਿਸ਼ਵਾਸ ਕੀਤਾ ਜਾਵੇ ਤਾਂ ਕਿਸ ਤੇ ਕੀਤਾ ਜਾਵੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਨਵੀਂ ਦਿੱਲੀ ਦਾ ਥਾਣਾ ਉੱਤਮ ਵਿਹਾਰ ਤੇ ਇਸ ਦਾ ਇਲਾਕਾ ਓਮ ਵਿਹਾਰ, ਇੱਥੋਂ ਦਾ ਰਹਿਣ ਵਾਲਾ ਕਰਨਦੇਵ, ਜਿਸ ਦੀ ਉਮਰ ਲਗਭਗ ਸੈਂਤੀ ਸਾਲ ਸੀ, ਉਹ ਆਪਣੀ ਪਤਨੀ ਸੁਸਮਿਤਾ ਅਤੇ ਆਪਣੇ ਛੇ ਸਾਲਾਂ ਦੇ ਬੱਚੇ ਦੇ ਨਾਲ ਰਹਿ ਰਿਹਾ ਸੀ, ਆਪਣੇ ਪਰਿਵਾਰ ਤੋਂ ਅਲੱਗ। ਉਸ ਦਾ ਜੋ ਪਰਿਵਾਰ ਸੀ ਉਹ ਉੱਥੇ ਹੀ ਥੋੜੀ ਦੂਰ ਰਹਿੰਦਾ ਸੀ। ਜ਼ਿੰਦਗੀ ਠੀਕ ਠਾਕ ਚੱਲ ਰਹੀ ਹੁੰਦੀ ਹੈ। ਲੰਘੇ ਐਤਵਾਰ ਰਾਤ ਨੂੰ ਸੁਸ਼ਮਿਤਾ ਆਪਣੇ ਸਹੁਰੇ ਪਰਿਵਾਰ ਨੂੰ ਫੋਨ ਕਰਦੀ ਹੈ ਕਿ ਕਰਨ ਦੀ ਹਾਲਤ ਵਿਗੜ ਗਈ, ਤਬੀਅਤ ਵਿਗੜ ਗਈ, ਤੁਸੀਂ ਜਲਦੀ ਆਓ। ਹੁਣ ਸਾਰਾ ਪਰਿਵਾਰ ਇਸ ਦੇ ਘਰ ਪਹੁੰਚਦਾ ਹੈ ਤੇ ਜਦੋਂ ਦੇਖਦੇ ਨੇ ਤਾਂ ਕਰਨ ਤਾਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀ। ਐਦਾਂ ਲੱਗ ਰਿਹਾ ਸੀ ਜਿਵੇਂ ਉਸ ਵਿੱਚ ਸਾਹ ਨਾ ਹੋਣ। ਇਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ। ਡਾਕਟਰ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ ਕਿਉਂਕਿ ਕਰਨ ਦੇ ਮੂੰਹ ਦੇ ਵਿੱਚੋਂ ਝੱਗ ਆ ਰਹੀ ਸੀ ਤੇ ਉਸ ਦੇ ਐਦਾਂ ਲੱਗ ਰਿਹਾ ਸੀ ਜਿਵੇਂ ਸੱਟਾਂ ਦੇ ਨਿਸ਼ਾਨ ਹੋਣ। ਕਰਨ ਦਾ ਭਰਾ ਹੁੰਦਾ ਕੁਨਾਲ, ਸਗਾ ਭਰਾ, ਉਹ ਕਹਿੰਦਾ ਕਿ ਪੁਲਿਸ ਨੂੰ ਸੂਚਿਤ ਕਰੀਏ, ਇਸ ਦਾ ਪੋਸਟਮਾਰਟਮ ਕਰਵਾਈਏ। ਪਰ ਜੋ ਸੁਸ਼ਮਿਤਾ ਹੁੰਦੀ ਹੈ ਉਹ ਕਹਿੰਦੀ ਹੈ ਕਿ ਪੋਸਟਮਾਰਟਮ ਦੀ ਕੋਈ ਲੋੜ ਨਹੀਂ। ਤੇ ਜੋ ਕਰਨ ਦੇ ਚਾਚੇ ਦਾ ਮੁੰਡਾ ਹੁੰਦਾ ਰਾਹੁਲ, ਉਹ ਵੀ ਕਹਿੰਦਾ ਕਿ ਪੋਸਟਮਾਰਟਮ ਦੀ ਕੀ ਲੋੜ ਹੈ, ਪਰ ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਪੁਲਿਸ ਮੌਕੇ ਤੇ ਆਉਂਦੀ ਹੈ ਤੇ ਪੁਲਿਸ ਵੀ ਕਹਿੰਦੀ ਹੈ ਕਿ ਇਸ ਦਾ ਪੋਸਟਮਾਰਟਮ ਕੀਤਾ ਜਾਵੇ। ਹੁਣ ਪੋਸਟਮਾਰਟਮ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜੋ ਲਾਸ਼ ਹੁੰਦੀ ਹੈ ਉਸ ਦਾ ਸੰਸਕਾਰ ਕਰ ਦਿੱਤਾ ਜਾਂਦਾ। ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ ਕਿ ਆਖਰ ਗੱਲ ਕੀ ਹੋਈ ਹੈ। ਜਦੋਂ ਕਰਨ ਦੀ ਘਰ ਵਾਲੀ ਸੁਸ਼ਮਿਤਾ ਤੋਂ ਪੁੱਛਿਆ ਜਾਂਦਾ ਹੈ ਕਿ ਆਖਰ ਕੀ ਗੱਲ ਹੋਈ ਸੀ, ਤਾਂ ਉਸ ਨੇ ਕਿਹਾ ਕਿ ਮੈਨੂੰ ਤਾਂ ਕੁਝ ਪਤਾ ਨਹੀਂ, ਮੈਂ ਤਾਂ ਸੌਂ ਗਈ ਸੀ, ਕਰਨ ਫੋਨ ਦੇਖ ਰਿਹਾ ਸੀ ਤੇ ਜਦੋਂ ਮੇਰੀ ਅੱਖ ਖੁੱਲੀ ਤਾਂ ਮੈਂ ਇਸ ਨੂੰ ਇਸ ਹਾਲਤ ਦੇ ਵਿੱਚ ਦੇਖਿਆ, ਉਸ ਤੋਂ ਬਾਅਦ ਮੈਂ ਤੁਹਾਨੂੰ ਫੋਨ ਕਰ ਦਿੱਤਾ। ਪਰ ਪੁਲਿਸ ਨੂੰ ਵੀ ਇਹ ਕੇਸ ਸ਼ੱਕੀ ਲੱਗਦਾ ਤੇ ਕਰਨ ਦਾ ਜੋ ਭਰਾ ਹੁੰਦਾ ਕੁਨਾਲ, ਉਸ ਨੂੰ ਵੀ ਲੱਗਦਾ ਕਿ ਜ਼ਰੂਰ ਕੋਈ ਗੜਬੜ ਹੈ। ਪਰ ਸੰਸਕਾਰ ਕਰ ਦਿੱਤਾ ਜਾਂਦਾ ਹੈ, ਪੋਸਟਮਾਰਟਮ ਵੀ ਕੀਤਾ ਜਾਂਦਾ ਹੈ। ਪੋਸਟਮਾਰਟਮ ਦੀ ਰਿਪੋਰਟ ਅਜੇ ਨਹੀਂ ਆਈ ਸੀ ਤੇ ਉਸ ਤੋਂ ਬਾਅਦ ਸ਼ਾਮ ਨੂੰ ਸੰਸਕਾਰ ਕਰਨ ਤੋਂ ਬਾਅਦ ਜਦੋਂ ਕੁਨਾਲ ਘਰ ਆਉਂਦਾ ਤਾਂ ਉਸ ਦੇ ਹੱਥ ਅਚਾਨਕ ਜੋ ਰਾਹੁਲ ਹੁੰਦਾ ਹੈ, ਕਰਨ ਦੇ ਚਾਚੇ ਦਾ ਮੁੰਡਾ, ਉਸ ਦਾ ਫੋਨ ਲੱਗ ਜਾਂਦਾ ਹੈ। ਫੋਨ ਦੇ ਵਿੱਚ ਉਹ ਦੇਖਦਾ ਕਿ ਇੰਸਟਾਗ੍ਰਾਮ ਉੱਤੇ ਕਰਨ ਦੀ ਘਰਵਾਲੀ ਸੁਸ਼ਮਿਤਾ ਦੇ ਨਾਲ ਰਾਹੁਲ ਦੀ ਚੈਟ ਹੁੰਦੀ ਹੈ, ਜਿਸ ਵਿੱਚ ਨੀਂਦ ਦੀਆਂ ਗੋਲੀਆਂ ਦਾ ਜ਼ਿਕਰ ਹੁੰਦਾ ਹੈ, ਜਿਸ ਵਿੱਚ ਕਰੰਟ ਲਗਾਉਣ ਦਾ ਜ਼ਿਕਰ ਹੁੰਦਾ ਹੈ। ਤੇ ਹੁਣ ਇਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਆਖਰ ਇਹ ਕੀ ਹੈ। ਉਸ ਤੋਂ ਬਾਅਦ ਕੁਨਾਲ ਨੂੰ ਸ਼ੱਕ ਜਿਹੜਾ ਸੀ ਉਹ ਯਕੀਨ ਵਿੱਚ ਬਦਲ ਜਾਂਦਾ ਹੈ ਕਿ ਜ਼ਰੂਰ ਇਹਨਾਂ ਨੇ ਹੀ ਉਸ ਦੇ ਭਰਾ ਕਰਨਦੇਵ ਦਾ ਕਤਲ ਕੀਤਾ। ਹੁਣ ਉਹ ਪੁਲਿਸ ਥਾਣੇ ਜਾਂਦਾ ਹੈ, ਪੁਲਿਸ ਦੇ ਵਿੱਚ ਇਹ ਸਾਰੇ ਐਵੀਡੈਂਸ ਦਿਖਾਉਂਦਾ ਹੈ। ਹਜੇ ਪੋਸਟਮਾਰਟਮ ਦੀ ਰਿਪੋਰਟ ਨਹੀਂ ਆਈ ਸੀ, ਕਿਉਂਕਿ ਪਰਿਵਾਰ ਦਾ ਕਹਿਣਾ ਹੈ ਕਿ ਜੋ ਦੂਸਰੀ ਧਿਰ ਆ ਉਸ ਨੇ ਦਬਾਅ ਪਾਇਆ ਹੋਇਆ ਸੀ ਕਿ ਇਸ ਮਾਮਲੇ ਨੂੰ ਐਦਾਂ ਹੀ ਰਫਾ ਦਫਾ ਕਰ ਦਿਓ। ਪਰ ਜੋ ਇਹ ਸਬੂਤ ਲੱਗਦਾ ਹੱਥ ਮੋਬਾਈਲ, ਉਹ ਮੋਬਾਈਲ ਲੈ ਕੇ ਕੁਨਾਲ, ਕੁਨਾਲ ਦੀ ਭੈਣ ਇਹ ਥਾਣੇ ਦੇ ਵਿੱਚ ਜਾਂਦੇ ਨੇ ਤੇ ਕਹਿੰਦੇ ਨੇ ਕਿ ਇਹ ਜੋ ਕੰਮ ਕੀਤਾ ਹੈ ਸਾਨੂੰ ਸ਼ੱਕ ਆ ਕਿ ਸੁਸ਼ਮਿਤਾ, ਕਰਨਦੇਵ ਦੀ ਘਰਵਾਲੀ ਅਤੇ ਰਾਹੁਲ ਨੇ ਮਿਲ ਕੇ ਕੀਤਾ। ਹੁਣ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ, ਇਹ ਗੱਲ ਮੀਡੀਆ ਦੇ ਵਿੱਚ ਆ ਜਾਂਦੀ ਹੈ, ਹਰਕਤ ਦੇ ਵਿੱਚ ਆਉਂਦੀ ਹੈ, ਸੁਸ਼ਮਿਤਾ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ, ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਮੰਨ ਜਾਂਦੀ ਹੈ ਕਿ ਹਾਂ ਅਸੀਂ ਹੀ ਕਰਨ ਦਾ ਕਤਲ ਕੀਤਾ। ਇਸ ਨੇ ਕਿਹਾ ਕਿ ਕਰਨ ਮੇਰੀ ਕੁੱਟਮਾਰ ਕਰਦਾ ਸੀ, ਨੰਗੇ ਕਰਵਾ ਚੌਥ ਤੋਂ ਇੱਕ ਦਿਨ ਪਹਿਲਾਂ ਉਸਨੇ ਮੇਰੇ ਥੱਪੜ ਵੀ ਮਾਰੇ ਸੀ ਤੇ ਮੈਥੋਂ ਪੈਸੇ ਦੀ ਵੀ ਮੰਗ ਕਰਦਾ ਸੀ। ਪਰ ਜੋ ਕਹਾਣੀ ਨਿਕਲ ਕੇ ਸਾਹਮਣੇ ਆਈ ਉਹ ਇਹ ਆਈ ਕਿ ਜੋ ਸੁਸ਼ਮਿਤਾ ਗਈ ਉਸ ਦੇ ਆਪਣੇ ਚਾਚੇ ਸਹੁਰੇ ਦੇ ਮੁੰਡੇ ਰਾਹੁਲ ਦੇ ਨਾਲ ਨਜਾਇਜ਼ ਸੰਬੰਧ ਬਣ ਜਾਂਦੇ ਆ। ਲਗਭਗ ਦੋ ਸਾਲ ਪਹਿਲਾਂ ਇਹਨਾਂ ਦੇ ਨਜਾਇਜ਼ ਸੰਬੰਧ ਬਣ ਜਾਂਦੇ ਨੇ ਤੇ ਹੁਣ ਇਹਨਾਂ ਨੂੰ ਲੱਗਦਾ ਕਿ ਜੇ ਕਰਨ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ ਤਾਂ ਆਪਾਂ ਉਸ ਦੀ ਜੋ ਜਾਇਦਾਦ ਆ ਉਸ ਦੇ ਵੀ ਮਾਲਕ ਬਣ ਜਾਵਾਂਗੇ ਤੇ ਆਪਾਂ ਨੂੰ ਕੋਈ ਰੋਕਣ ਟੋਕਣ ਵਾਲਾ ਵੀ ਨਹੀਂ ਹੋਵੇਗਾ। ਤਾਂ ਫਿਰ ਇਹ ਪਲੈਨਿੰਗ ਕਰਦੇ ਨੇ ਕਿ ਕਰਨ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ।
ਇਹਨਾਂ ਵੱਲੋਂ ਪਹਿਲਾਂ ਤਾਂ ਉਸ ਨੂੰ ਬੇਹੋਸ਼ੀ ਦੀਆਂ ਗੋਲੀਆਂ ਖਵਾਈਆਂ ਜਾਂਦੀਆਂ, ਨੀਂਦ ਦੀਆਂ ਗੋਲੀਆਂ ਖਵਾਈਆਂ ਜਾਂਦੀਆਂ। ਜੋ ਸੁਣਨ ਵਿੱਚ ਆ ਰਿਹਾ ਕਿ ਉਸ ਤੋਂ ਬਾਅਦ ਇਹਨਾਂ ਨੇ ਕਰਨ ਦੀ ਉਂਗਲ ਦੇ ਉੱਤੇ ਤਾਰ ਲਪੇਟੀ ਤੇ ਲਪੇਟਣ ਤੋਂ ਬਾਅਦ ਉਹ ਕਰੰਟ ਵਾਲੇ ਪਲੱਗ ਦੇ ਵਿੱਚ ਪਾ ਦਿੱਤੀ ਤੇ ਇਸ ਨੂੰ ਕਰੰਟ ਵੀ ਲਗਾਇਆ। ਜਾਣੀ ਇਸ ਨੂੰ ਨੀਂਦ ਵਾਲੀਆਂ ਗੋਲੀਆਂ ਦੇ ਕੇ ਜਦੋਂ ਇਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੋ ਜਾਂਦਾ ਹੈ, ਉਸ ਤੋਂ ਬਾਅਦ ਇਸ ਤੇ ਕਰੰਟ ਵੀ ਲਗਾਇਆ ਜਾਂਦਾ, ਜਿਸ ਨਾਲ ਇਸ ਦੀ ਮੌਤ ਹੁੰਦੀ ਹੈ। ਹੁਣ ਪੁਲਿਸ ਨੇ ਕੇਸ ਦਰਜ ਕਰ ਲਿਆ, ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੇਸ ਦੇ ਵਿੱਚ ਹੋਰ ਕੀ ਨਿਕਲ ਕੇ ਆਉਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਕਈ ਵਾਰ ਆਪਾਂ ਸੋਚਦੇ ਹਾਂ ਕਿ ਉਹ ਬੰਦੇ ਤੇ ਤਾਂ ਮੈਨੂੰ ਬੜਾ ਵਿਸ਼ਵਾਸ ਹੈ। ਆਪਾਂ ਕਈ ਵਾਰ ਇਹ ਗੱਲ ਆਪਣੇ ਦਿਮਾਗ ਦੇ ਵਿੱਚ ਵੀ ਨਹੀਂ ਲੈ ਕੇ ਆਉਂਦੇ ਕਿ ਐਦਾਂ ਹੋ ਸਕਦਾ ਹੈ, ਪਰ ਕਹਿੰਦੇ ਨੇ ਕਿ ਜਾਗਦਿਆਂ ਦੀਆਂ ਕੱਟੀਆਂ ਤੇ ਸੁੱਤਿਆਂ ਦੇ ਕੱਟੇ। ਹਰ ਵਕਤ ਬੰਦੇ ਨੂੰ ਸਤਰਕ ਰਹਿਣਾ ਚਾਹੀਦਾ ਹੈ, ਕਿਸੇ ਉੱਪਰ ਵੀ ਅੱਖਾਂ ਮੀਚ ਕੇ ਭਰੋਸਾ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਥੇ ਕੋਈ ਪਤਾ ਨਹੀਂ ਕਿਸ ਦੇ ਮਨ ਦੇ ਵਿੱਚ ਕਦੋਂ ਬੇਈਮਾਨੀ ਆ ਜਾਵੇ। ਜਿਵੇਂ ਇਸ ਘਟਨਾ ਦੇ ਵਿੱਚ ਹੋਇਆ, ਜਿਵੇਂ ਚਾਚੇ ਦੇ ਮੁੰਡੇ ਨੇ ਹੀ ਆਪਣੇ ਤਾਏ ਦੇ ਮੁੰਡੇ ਦਾ ਘਰ ਉਜਾੜ ਦਿੱਤਾ ਤੇ ਉਸ ਦਾ ਕਤਲ ਕਰ ਦਿੱਤਾ ਉਸ ਦੀ ਪਤਨੀ ਦੇ ਨਾਲ ਮਿਲ ਕੇ। ਕਿਉਂਕਿ ਇੱਥੇ ਇੱਕ ਨਹੀਂ, ਸੈਂਕੜੇ ਹੀ ਐਦਾਂ ਦੀਆਂ ਘਟਨਾਵਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜਿਸ ਵਿੱਚ ਮਾਂ ਆਪਣੇ ਬੱਚਿਆਂ ਨੂੰ ਮਾਰ ਦਿੰਦੀ ਹੈ, ਪਿਤਾ ਆਪਣੀਆਂ ਬੇਟੀਆਂ ਦੇ ਨਾਲ ਰੇਪ ਤੱਕ ਕਰ ਦਿੰਦਾ ਹੈ। ਜਾਣੀ ਸਮਝ ਨਹੀਂ ਆ ਰਹੀ ਕਿ ਜੋ ਇਹ ਸਮਾਜ ਹੈ, ਇਹ ਜੋ ਦੁਨੀਆ ਗੀ ਕਿੱਧਰ ਨੂੰ ਜਾ ਰਹੀ ਹੈ, ਕੀ ਸੋਚ ਰਹੀ ਹੈ, ਇਹਨਾਂ ਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਕਿ ਇੰਨਾ ਘਿਨਾਉਣਾ ਕੰਮ ਕਰਨ ਤੋਂ ਵੀ ਇਹ ਗੁਰੇਜ਼ ਨਹੀਂ ਕਰਦੇ। ਇਹ ਆਉਣ ਵਾਲਾ ਸਮਾਂ ਨਹੀਂ ਸੋਚਦੇ ਕਿ ਜੇ ਅਸੀਂ ਅੱਜ ਇਹ ਗਲਤ ਕੰਮ ਕਰ ਰਹੇ ਹਾਂ ਤਾਂ ਕੱਲ੍ਹ ਨੂੰ ਸਾਡੇ ਨਾਲ ਕੀ ਹੋ ਸਕਦਾ ਹੈ, ਇਸ ਦਾ ਸਿੱਟਾ ਕੀ ਨਿਕਲ ਸਕਦਾ। ਜਾਣੀ ਬੇਖੌਫ ਹੋ ਕੇ ਐਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।